ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕੇ ਮੁੰਡਾ ਹੈਗਾ ਲੱਖੇ ਸਧਾਣੇ ਦਾ। ਇਹ ਸਾਡੇ ਨਾਲ ਜਿੰਨੇ ਦਿਨ ਸੰਘਰਸ਼ ਲੜਨਾ, ਓਨੇ ਦਿਨ ਇਹਨੇ ਮੁੰਡੇ ਨੇ ਸਾਡੇ ਨਾਲ ਰਹਿਣਾ ਹੈ। ਇਹ ਯਾਦ ਹੈ ਜਿਹੜਾ ਘਰੇ ਉਹ ਪੰਜਾਬ ਏ। ਇਹ ਨਾ ਕਿਹਾ ਜੇ ਕਿ ਮੁੰਡਾ ਇਹ ਚਰਚ ਨਹੀਂ ਆਇਆ, ਹੋਰ ਵੀ ਬਹੁਤ ਬੱਚੇ ਆਏ। ਸਾਰੇ ਪੰਜਾਂ ਪੰਜਾਂ ਸਾਲਾਂ ਦੇ ਬੱਚੇ ਆਏ ਨੇ ਨਾ, ਉਹ ਜਿਹੜੇ ਘਰੇ ਬੈਠੇ ਨੇ ਉਹਨਾਂ ਦੇ ਮੂੰਹਾਂ ਤੇ ਚਪੇਟ ਏ। ਛੋਟੇ ਛੋਟੇ ਬੱਚੇ ਸੰਘਰਸ਼ ਲੜਨ ਆਏ ਆ। ਦੂਜੇ ਨੰਬਰ ਤੇ ਕਿੱਡੀ ਵੱਡੀ ਗੱਲ ਏ, ਇਹ ਆਪਦੇ ਡੈਡੀ ਨੂੰ ਬਾਪੂ ਆਂਦਾ, ਬਾਪੂ ਆਣਾ ਏ ਨਹੀਂ ਬਾਪੂ, ਬਾਪੂ ਆਂਦੇ ਡੈਡੀ ਨੂੰ ਬਾਪੂ ਆਂਦਾ ਏ। ਤੇ ਸੰਘਰਸ਼ ਆਇਆ ਏ ਜਿੱਤਣ, ਜਿੱਤ ਕੇ ਜਾਣਾ ਆਪਾਂ ਸੰਘਰਸ਼। ਇਹ ਬੱਚਾ ਜਿੱਤਣ ਆਇਆ ਏ ਬਾਈ। ਇੱਕ ਇੱਕ ਇਹ ਚਪੇਟ ਤੁਹਾਡੀ ਵਾਰੀ ਵੀ ਦਿਆਂਗੇ ਬਾਈ ਜੀ। ਮੂੰਹਾਂ ਦੇ ਉੱਤੇ ਚਪੇਟ ਏ, ਜਿਹੜੇ ਘਰੇ ਬੈਠੇ ਕਿਉਂ ਭਿੰਦਿਆ ਘਰੇ ਬੈਠੇ ਹੈ। ਅੱਜ ਨਿੱਕਾ ਜਿਹਾ ਜਵਾਕ ਆਇਆ ਏ, ਪੰਜਾਂ ਸਾਲਾਂ ਦੇ ਜਵਾਕ ਦਾ ਨਲੀ ਨਹੀਂ ਪੂੰਝੀ ਜਾਂਦੀ ਕਿ ਅੱਜ ਬੱਚਾ ਨਾਲ ਏ। ਕੋਈ ਨਹੀਂ ਇਹਨੂੰ ਮਾਂ ਦਾ, ਇਹ ਸਾਡੇ ਨਾਲ ਨਾ ਰਾਤ ਰੋਇਆ ਏ ਤੇ ਨਾ ਹੁਣ ਸਾਰੀ ਦਿਹਾੜੀ ਦਿਨੇ ਪੂਰਾ ਖੇਡਦਾ ਆ। ਕਹਿੰਦੇ ਸ਼ੇਰਾਂ ਦੇ ਬੱਚੇ ਸ਼ੇਰ ਹੁੰਦੇ ਨੇ ਤੇ ਗਿੱਦੜਾਂ ਦੇ ਬੱਚੇ ਗਿੱਦੜ। ਸ਼ੇਰ ਏ ਬਾਈ ਜੀ, ਸੰਘਰਸ਼ ਦਾ ਹਿੱਸਾ ਬਣਿਆ ਏ। ਜਿਹੜੇ ਘਰੇ ਬੈਠੇ ਆ, ਆਜੋ, ਦਿੱਲੀ ਜਿੱਤ ਕੇ ਜਾਣੀ। ਮੋਦੀ ਦੀ ਟਿੰਡ ਸਾਡੇ ਇਹੋ ਜਿਹੇ ਸ਼ੇਰਾਂ ਨੇ ਕੁੱਟਣੀ, ਮੋਦੀ ਦੀ ਟਿੰਡ। ਜਿਹੜਾ ਮੋਦੀ ਤਿੜਿਆ ਫਿਰਦਾ, ਮੋਦੀ ਬੱਚਾ ਬੱਚਾ ਝੋਕ ਦਿਆਂਗੇ ਤੇ ਪੈਲੀ ਤੋਂ ਕਬਜ਼ਾ ਰੋਕ ਦਿਆਂਗੇ ਜ਼ਮੀਨ ਤੋਂ। ਬੰਦੇ ਦਾ ਪੁੱਤ ਬਣ ਜਾ, ਇੱਥੇ ਅਡਵਾਨੀ ਡਵੂਨੀ ਹਰਾਂ ਤੈਨੂੰ ਕੋਈ ਨਹੀਂ ਪੁੱਛਣਾ। ਐਡੇ ਐਡੇ ਬੱਚਿਆਂ ਨੇ ਟਿੰਡਾਂ ਕੁੱਟਣੀਆਂ ਤੇਰੀਆਂ ਤੇ ਬਣ ਜਾ ਬੰਦਾ, ਬਣ ਜਾ ਬੰਦਾ, ਬੰਦੇ ਦਾ ਪੁੱਤ ਬਣ ਜਾ। ਅਸੀਂ ਤੈਨੂੰ ਬਖਸ਼ਣਾ ਨਹੀਂ ਹੂੰ, ਅਸੀਂ ਤੈਨੂੰ ਛੱਡਣਾ ਨਹੀਂ ਹੂੰ। ਸਾਡੇ ਸਾਡੇ ਸਿੱਖ ਕੌਮ ਨੇ ਸ਼ੇਰ ਹੀ ਪੈਦਾ ਕੀਤੇ, ਸ਼ੇਰ, ਸ਼ੇਰਾਂ ਦੇ ਬੱਚੇ ਆ ਅਸੀਂ। ਸਾਡਾ ਇਤਿਹਾਸ ਪੜ੍ਹ ਕੇ ਵੇਖ ਪਿਛਲਾ, ਮੰਜੀ ਠੋਕ ਇਤਿਹਾਸ ਹੈ, ਮੰਜੀ ਠੋਕ ਠੋਕ ਕੇ ਮੰਜੀ ਫਿਰ ਪੁੱਛਦਾ ਏ ਪੰਜਾਬ ਦਾ ਰਾਹ। ਬਾਈ ਇੱਕ ਮਿੰਟ,
ਇੱਕ ਮਿੰਟ ਦਾ ਸਵਾਲ ਪੁੱਛਣਾ ਸਿਰਫ।
ਦੱਸ। ਹਾਂ
ਵੀਰ, ਕਈ ਬੰਦੇ ਕਹਿ ਰਹੇ ਆ ਵੀ ਅਸੀਂ ਜ਼ਮੀਨਾਂ ਜਿਹੜੀਆਂ ਚੁਕਾਈਆਂ ਹੋਈਆਂ ਆ, ਵੀ ਸਾਨੂੰ ਕੀ ਲੋੜ ਆਉਣ ਦੀ ਆ।
ਹੈ
ਵੀਰ।
ਕਹਿੰਦਾ ਏ, ਚੁੱਪ, ਕਹਿੰਦਾ ਏ ਕਿ ਮੈਂ ਬਖਸ਼ਣਾ ਨਹੀਂ ਮੋਦੀ ਨੂੰ। ਜਵਾਕ ਮੇਰੇ ਕੰਨ 'ਚ ਇਹ ਕਹਿੰਦਾ ਪਿਆ ਏ, ਕਹਿੰਦਾ ਮੋਦੀ ਦੀ ਟਿੰਡ ਮੈਂ ਕੁੱਟਣੀ ਏ ਚਾਚਾ। ਉਹ ਮੈਂ ਕਿਹਾ ਤੈਨੂੰ ਦਿਆਂਗੇ ਡਾਂਗ, ਜਿੱਦਾਂ ਕੁੱਟਣ ਦਾ ਟਾਈਮ ਆਇਆ ਕੁੱਟਦੀ ਫੜ ਕੇ। ਵੇਖੋ ਹੈਂ ਸੱਪ ਤਰ੍ਹਾਂ ਵਲੋਮਰੀਆਂ ਕਰਦਾ ਪਿਆ, ਕਹਿੰਦਾ ਛੇਤੀ ਮੋਦੀ ਨੂੰ ਲਿਆਓ ਮੇਰੇ ਕੋਲ ਤੇ ਮੋਦੀ ਦੀ ਮੈਂ ਟਿੰਡ ਕੁੱਟਾਂ ਹਥੌੜਿਆਂ ਦੇ ਨਾਲ। ਅਸੀਂ ਕਿਹਾ ਨਹੀਂ, ਇਹ ਆਵੇ ਗਲੂੜ ਭਰਦਾ, ਉਹ ਕੁੱਟਾਂਗੇ, ਪਰਵਾਹ ਨਾ ਕਰੀ, ਮੋਦੀ ਦੀ ਟਿੰਡ ਜ਼ਰੂਰ ਕੁੱਟਾਂਗੇ। ਗੁੱਸਾ ਚੜਦਾ ਉਹਨੂੰ ਪੂਰਾ, ਗੁੱਸੇ 'ਚ ਹੁਣ ਐਡੇ ਐਡੇ ਸਾਡੇ ਜਵਾਕ ਵੀ ਗੁੱਸੇ 'ਚ ਕਿਉਂ ਹੈ?
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਨੌਜਵਾਨ
ਬੋਲਦੇ ਜਿੰਦਾਬਾਦ, ਜਿੰਦਾਬਾਦ।
ਏਕਤਾ
ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।